ਵਾਸ਼ਿੰਗਟਨ ਦੇ ਕੈਂਸਸ ਸ਼ਹਿਰ ਵਿੱਚ ਦੋ ਭਾਰਤੀ ਇੰਜੀਨੀਅਰਾਂ ਦੇ ਸ਼ਰੇਆਮ ਗੋਲੀਬਾਰੀ ਕਰਨ ਦੇ ਮਾਮਲੇ ਦੀ ਜਾਂਚ ਅਮਰੀਕਾ ਦੀ ਸਭ ਤੋਂ ਵੱਡੀ ਜਾਂਚ ਕੰਪਨੀ ਐਫ ਬੀ ਆਈ ਨੂੰ ਸੌਂਪੀ ਗਈ ਹੈ। ਹਿਰਾਸਤ 'ਚ ਲਏ ਗਏ ਇਕਵੰਜਾ ਸਾਲਾ ਐਡਮ ਪੁਰਿਟਨ ਤੋਂ ਪੁੱਛਗਿੱਛ ਲਗਾਤਾਰ ਜਾਰੀ ਹੈ। ਵਾਈਟ ਹਾਊਸ ਦੇ ਬੁਲਾਰੇ ਨੇ ਕਿਹਾ ਕਿ ਕਿਸੇ ਦੀ ਜਾਨ ਜਾਣਾ ਦੁਖਦਾਈ ਹੁੰਦਾ ਹੈ, ਪਰ ਇਸ ਘਟਨਾ ਨੂੰ ਟਰੰਪ ਦੀ ਬਿਆਨਬਾਜ਼ੀ ਨਾਲ ਨਹੀਂ ਜੋੜਿਆ ਜਾਣਾ ਚਾਹੀਦਾ। ਅਮਰੀਕਾ 'ਚ ਵਾਪਰੇ ਨਸਲੀ ਹਮਲੇ 'ਚ ਮਾਰੇ ਗਏ ਅਤੇ ਜ਼ਖਮੀ ਭਾਰਤੀ ਨੌਜਵਾਨਾਂ ਤੇ ਉਹਨਾਂ ਦੇ ਪਰਿਵਾਰਾਂ ਲਈ ਇੱਕ ਸ਼ਖਸ ਫੰਡ ਇਕੱਠਾ ਕਰ ਰਿਹਾ ਹੈ। ਉਨਤਾਲੀ ਸਾਲਾ ਬ੍ਰਾਇਨ ਨੇ ਗੋਫੰਡਮੀ ਨਾਮ ਨਾਲ ਇੱਕ ਆਨਲਾਈਨ ਖਾਤਾ ਚਾਲੂ ਕੀਤਾ ਹੈ, ਜਿਸ ਰਾਹੀਂ ਉਹ ਸ਼੍ਰੀਨਿਵਾਸਨ ਅਤੇ ਮਦਸਾਨੀ ਦੇ ਪਰਿਵਾਰਾਂ ਲਈ ਉਨੱਤੀ ਹਜ਼ਾਰ ਸੱਤ ਸੌ ਛੱਬੀ ਡਾਲਰ ਇਕੱਠੇ ਕਰ ਚੁੱਕਿਆ ਹੈ। ਅਮਰੀਕਾ ਦੇ ਕੈਲੀਫੋਰਨੀਆ ਸੂਬੇ 'ਚ ਸੜਕ ਹਾਦਸੇ 'ਚ ਇੱਕ ਪੰਜਾਬੀ ਨੌਜਵਾਨ ਦੀ ਮੌਤ ਹੋ ਗਈ। ਸੰਦੀਪ ਸਿੰਘ ਮਾਛੀਵਾੜਾ ਦੇ ਇੱਕ ਪਿੰਡ ਦਾ ਰਹਿਣ ਵਾਲਾ ਸੀ। ਸੰਦੀਪ ਸਿੰਘ ਬਾਰ੍ਹਵੀਂ ਜਮਾਤ ਪਾਸ ਕਰਨ ਦੇ ਬਾਅਦ ਤਕਰੀਬਨ ਸੱਤ ਸਾਲ ਬਾਅਦ ਅਮਰੀਕਾ ਚਲਾ ਗਿਆ ਸੀ, ਜਿੱਥੇ ਉਹ ਟਰਾਲਾ ਚਲਾਉਂਦਾ ਸੀ। ਟਰੰਪ ਪ੍ਰਸ਼ਾਸਨ ਨੇ ਅਮਰੀਕਾ ਦੇ ਕੁਝ ਵੱਡੇ ਮੀਡੀਆ ਸੰਗਠਨਾਂ ਤੇ ਵਾਈਟ ਹਾਊਸ ਵਿੱਚ ਹੋਈ ਪ੍ਰੈਸ ਕਾਨਫਰੰਸ ਦੌਰਾਨ ਦਾਖਲੇ ਤੇ ਪਾਬੰਦੀ ਲਗਾ ਦਿੱਤੀ ਹੈ। ਇਹਨਾਂ ਵਿੱਚੋਂ ਬੀਬੀਸੀ ਅਤੇ ਸੀ ਐਨ ਐਨ ਦੇ ਪੱਤਰਕਾਰ ਵੀ ਸ਼ਾਮਲ ਨੇ। ਨਿਊਜ਼ ਏਜੰਸੀ ਰਿਊਟਰਸ ਦੇ ਮੁਤਾਬਕ ਇਸ ਫੈਸਲੇ ਦਾ ਵੱਡੇ ਪੱਧਰ ਤੇ ਵਿਰੋਧ ਹੋ ਰਿਹਾ ਹੈ। ਵਾਈਟ ਹਾਊਸ ਦੇ ਪ੍ਰੈਸ ਸਕੱਤਰ ਸੀਨ ਸਪਾਈਸਰ ਦੇ ਦਫ਼ਤਰ ਵਿੱਚ ਹੋਏ ਮੀਡੀਆ ਸੈਸ਼ਨ ਤੋਂ ਇਹਨਾਂ ਅਦਾਰਿਆਂ ਨੂੰ ਕਿਉਂ ਦੂਰ ਰੱਖਿਆ ਗਿਆ, ਇਸ ਦਾ ਕੋਈ ਕਾਰਨ ਨਹੀਂ ਦੱਸਿਆ ਗਿਆ। ਇਸ ਦੇ ਬਾਅਦ ਸਪਾਈਸਰ ਨੇ ਕਿਹਾ ਕਿ ਅਸੀਂ ਚਾਹੁੰਦੇ ਹਾਂ ਕਿ ਮੀਡੀਆ ਨੂੰ ਸਵਾਲਾਂ ਦੇ ਜਵਾਬ ਮਿਲਣ, ਲੇਕਿਨ ਰੋਜ਼ ਹਰ ਸਵਾਲ ਦਾ ਜਵਾਬ ਨਹੀਂ ਦਿੱਤਾ ਜਾ ਸਕਦਾ। ਉੱਥੇ ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਨੇ ਕਿਹਾ ਕਿ ਉਹ ਸਿਰਫ ਫਰਜ਼ੀ ਖਬਰਾਂ ਦੇ ਖਿਲਾਫ ਨੇ, ਪਰ ਪ੍ਰੈਸ ਦੀ ਆਜ਼ਾਦੀ ਦੇ ਖਿਲਾਫ ਨਹੀਂ ਨੇ। ਇੱਕ ਕਾਨਫਰੰਸ ਦੇ ਦੌਰਾਨ ਟਰੰਪ ਨੇ ਕਿਹਾ, ਜੇਕਰ ਮੈਂ ਬੁਰੀਆਂ ਖਬਰਾਂ ਦੇ ਲਾਇਕ ਹਾਂ ਤਾਂ ਉਹਨਾਂ ਨੂੰ ਵੀ ਬੁਰਾ ਨਹੀਂ ਮੰਨਦਾ। ਡੋਨਲਡ ਟਰੰਪ ਨੇ ਆਪਣੇ ਸਮਰਥਕਾਂ ਨੂੰ ਕਿਹਾ ਹੈ ਕਿ ਅਮਰੀਕਾ ਆਪਣੇ ਸਹਿਯੋਗੀਆਂ ਦੇ ਨਾਲ ਧਰਤੀ ਦੇ ਚਿਹਰੇ ਤੋਂ I S ਦੀ ਬੁਰਾਈ ਖਤਮ ਕਰੇਗਾ, ਜਿਸ ਲਈ ਉਹਨਾਂ ਰੱਖਿਆ ਅਧਿਕਾਰੀਆਂ ਨੂੰ I S ਦੇ ਖਾਤਮੇ ਲਈ ਯੋਜਨਾ ਬਣਾਉਣ ਲਈ ਵੀ ਕਿਹਾ ਹੈ। ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਨੇ ਕਿਹਾ ਕਿ ਮੈਕਸੀਕੋ ਸੀਮਾ ਤੇ ਦੀਵਾਰ ਦਾ ਨਿਰਮਾਣ ਸਮੇਂ ਤੋਂ ਪਹਿਲਾਂ ਹੀ ਸ਼ੁਰੂ ਕੀਤਾ ਜਾਏਗਾ। ਟਰੰਪ ਨੇ ਕਿਹਾ ਕਿ ਬੁਰੇ ਲੋਕਾਂ ਨੂੰ ਦੇਸ਼ ਤੋਂ ਬਾਹਰ ਕਰਨਾ ਹੀ ਉਹਨਾਂ ਦੀ ਪਹਿਲ ਰਹੇਗੀ। ਬ੍ਰਾਜ਼ੀਲ ਦੇ ਇੱਕ ਰੈਸਟੋਰੈਂਟ ਵਿੱਚ ਇੱਕ ਪ੍ਰੇਮਿਕਾ ਵੱਲੋਂ ਆਪਣੇ ਪ੍ਰੇਮੀ ਅਤੇ ਉਸ ਨਾਲ ਬੈਠੀ ਦੂਜੀ ਮਹਿਲਾ ਦਾ ਕੁਟਾਪਾ ਕਰਨ ਦੀ ਵੀਡੀਓ ਸਾਹਮਣੇ ਆਈ ਹੈ, ਜੋ ਸੋਸ਼ਲ ਮੀਡੀਆ ਤੇ ਖੂਬ ਵਾਇਰਲ ਹੋ ਰਹੀ ਹੈ। ਵੀਡੀਓ ਨੂੰ ਸੱਠ ਹਜ਼ਾਰ ਤੋਂ ਵੱਧ ਕਮੈਂਟ ਅਤੇ ਚਾਲੀ ਮਿਲੀਅਨ ਤੋਂ ਵੱਧ ਵਿਊਜ਼ ਮਿਲ ਚੁੱਕੇ ਨੇ। ਅਮਰੀਕਾ ਦੇ ਨਿਊਯਾਰਕ ਵਿੱਚ ਐਪਲ ਦੇ ਆਈਫੋਨ ਸੱਤ ਪਲੱਸ ਵਿੱਚ ਅੱਗ ਲੱਗਣ ਦਾ ਦਾਅਵਾ ਕੀਤਾ ਗਿਆ ਹੈ। ਇੱਥੋਂ ਦੀ ਬਿਆਨਾਂ ਮੁਤਾਬਕ ਫੋਨ ਵਿੱਚ ਦਿੱਕਤ ਮਗਰੋਂ ਉਸਨੇ ਐਪਲ ਸਟੋਰ ਤੇ ਫੋਨ ਰਿਪੇਅਰ ਕਰਵਾਇਆ, ਜਿਸ ਦੇ ਅਗਲੇ ਹੀ ਦਿਨ ਫੋਨ 'ਚ ਧਮਾਕੇ ਮਗਰੋਂ ਅੱਗ ਲੱਗ ਗਈ, ਜਿਸ ਦੀ ਵੀਡੀਓ ਉਸਨੇ ਟਵਿੱਟਰ ਤੇ ਸ਼ੇਅਰ ਕੀਤੀ ਹੈ। ਐਪਲ ਕੰਪਨੀ ਇਸ ਦੀ ਜਾਂਚ ਕਰ ਰਹੀ ਹੈ।